ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਵਿਖਾਉਣੀ ਆ। ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ, ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰ।
ਨਾਮ ਵੀ ਜੀ ਮੇਰਾ ਜਿੰਦਾ ਹੈ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਪੈਂਦਾ ਵੀਰ ਜੀ ਆਪਣਾ ਚਾਟੀਵਿੰਡ।
ਠੀਕ ਹੈ ਜੀ।
ਹਾਂਜੀ
ਤੇ ਗਾਂ ਤੇ ਦੋ ਮੱਝਾਂ ਹਨਾ?
ਹਾਂਜੀ ਵਿਖਾ ਦਿੰਦੇ।
ਪਹਿਲਾਂ ਗਾਂ ਹੀ ਵਿਖਾ ਦਈਏ। ਕਿੰਨਵਾਂ ਸੂਆ ਸੂਈ ਹੈ?
ਇਹ ਹਰਪੀ ਜੀ ਦੂਜਾ ਸੂਆ ਸੂਈ ਹੈ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ, ਚੌਥਾ ਪੰਜਵਾਂ ਦਿਨ ਆ। ਇਹਦੇ ਮੈਲਾ ਮਾਰਨ ਦਾ ਹੀ ਹੋਈ ਸੀ, ਨਾਲ ਹੀ ਲੱਗਾ ਲੁੱਗਾ ਜੇ ਤੇ ਬੌਲਾ ਵਾਲੇ ਕੋਈ ਦੁੱਧ ਵਾਲੇ ਦਸ ਕਿਲੋ ਗਿਆਰਾਂ ਕਿਲੋ ਹਾਜ਼ਰ ਆ ਜੀ।
ਠੀਕ ਹੈ।
ਦੁੱਧ ਘਰ ਵਾਲੇ ਦੇ ਆਂਦੇ ਵੀ ਪਹਿਲੇ ਸੂਏ ਬਾਰਾਂ ਕਿਲੋ ਦਿੱਤਾ, ਐਤਕੀ ਉਮੀਦ ਹੈ ਕਿਲੋ ਖੰਡ ਸਾਰਿਆਂ ਨੂੰ ਹੁੰਦਾ ਵੀ ਵਧੂਗਾ ਡੰਗਰ।
ਅੱਛਾ। ਅੱਛਾ। ਹਾਂਜੀ।
ਹਾਂਜੀ, ਵੀ ਤੇਰਾਂ ਕਿਲੋ ਚੌਦਾਂ ਕਿਲੋ ਸਾਰੀ ਗਰਮੀ ਤੇ ਸਿਆਲ ਦੁੱਧ ਦੇਣਾ ਇਹਨੇ ਛਟਾ ਲਿਆ।
ਤੋਰੋ ਫਿਰ ਇੱਕ ਵਾਰੀ ਨੂੰ। ਆਹ ਬੱਚਾ ਜੀ ਇਹਦਾ, ਕੋਈ ਵੀਰ ਮਗਰ ਇਹਦੇ ਵੱਛੀ ਆ, ਕੋਈ ਵੀਰ ਆਪਣੀ ਸਮਝ ਨਾਲ ਲਾ ਲੇ।
ਵੱਛੀ ਆ ਗਈ ਯਾਰ ਜੀ ਪਿੱਛੇ ਮਾਰ,
ਥੋੜਾ ਚੱਬੂ ਦਾ ਕਰਦੀ ਆ, ਡਰਦੀ ਆ ਥੋੜਾ ਜਿਹਾ।
ਚਲ ਪਿੱਛੇ ਆ, ਫੜ ਜਾ।
ਬਾਕੀ ਸੋਹਣੀ ਵੈੜ ਆ।
ਮੂੰਹ ਮਾਂ ਵੇ ਯਾਰ ਤੇ ਜਰਸੀ ਆ।
ਬਾਕੀ ਇਹ ਆ ਵੀ ਚਲੋ ਸੋਹਣੀ ਆ ਵੈੜ,
ਹਰਪ੍ਰੀਤ ਕੋਈ ਰੱਸੀ ਰੁੱਸੀ ਦੀ ਨਹੀਂ ਲੋੜ, ਕੋਈ ਉਹੋ ਜਿਹੀ ਨਹੀਂ ਕਰਮਾਂ ਵਾਲੀ,
ਠੰਡੀ ਆ ਉਤਰ,
ਠੰਡੀ ਆ। ਚਵਾਈ ਚੂਈ ਦੁੱਧ ਬੜਾ ਹੀ ਲੱਗੀ ਇਹਨੂੰ, ਰੱਸੀ ਪਾ ਕੇ ਨਹੀਂ ਚਵਾਈ ਕਰਾਉਂਦੀ, ਬਿਨਾਂ ਰੱਸੀ ਤੋਂ ਕਰਾਉਂਦੀ।
ਬਿਨਾਂ ਰੱਸੀ ਤੋਂ ਚਵਾਈ ਇਹਦੀ ਹੁੰਦੀ ਆ ਕਹਿੰਦੇ। ਤੇ ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੇ ਇੱਕ ਵਾਰੀ। ਆਹ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਏ।
ਹਰਪ੍ਰੀਤ ਕੋਈ ਛੋਟੇ ਨਾ ਮੰਨੇ, ਕੋਈ ਇਹ ਨਾ ਆਖੇ ਵੀ ਛੋਟੇ ਆ। ਇਧਰ ਹੀ ਚਵਾਈ ਵਾਲੇ ਥਾਣੇ ਪੂਰੇ ਥਣ ਆਉਂਦੇ ਹੱਥ 'ਚ, ਕੋਈ ਇਹ ਨਾ ਅੰਦਾਜ਼ਾ ਲਾਵੇ ਵੀ ਚਵਾਈ ਵਾਲਾ ਥਣ ਨਹੀਂ।
ਠੀਕ ਹੈ, ਇੱਕ ਮਿੰਟ ਛੱਡਿਓ, ਆਹ ਲੈ ਸਕਦੇ ਜੀ।
ਹਾਂ,
ਤੇ ਇਹਦਾ ਫਿਰ ਮੁੱਲ
ਪੈਂਤੀ ਹਜ਼ਾਰ ਦੀ ਹਰਪੀ ਦੇ ਦਈਏ।
ਪੈਂਤੀ ਹਜ਼ਾਰ ਦੀ। ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ, ਜੱਸ ਨੂੰ ਕਰ ਦੇ।
ਜਸ ਨੂੰ ਵਾਲਾ ਕਰਦੀ ਏ, ਤੇਤੀ ਹਜ਼ਾਰ ਦੀ ਦੇ ਦਾਂਗੇ, ਚੋਂ ਸੌ ਰੁਪਇਆ ਛੋਟ ਕਰ ਦਾਂਗੇ।
ਤੇ ਹੁਣ ਦਸ ਲੀਟਰ ਚਵਾ ਦੋਗੇ ਘਰੋਂ?
ਚਵਾ ਚਵਾ ਦਾ ਹਜ਼ਾਰ ਰੁਪਏ ਦਾ
ਤੇ ਕਿੰਨਾ ਬਾਰਾਂ ਤੇਰਾਂ ਦੇ ਲਾਗੇ ਜਿਹੜਾ ਕਰੀ ਜਾਓਗੇ ਹਨਾ?
ਉਹ ਦੇਈ ਜਾਣਾ ਰੁਪਈਆ ਅਗਲੇ ਦੀ ਸੇਵਾ ਤੇ, ਜਿੱਦਾਂ ਵਾਲੇ ਨਾਲ ਪਾਲੂ ਹੋ ਜੇ ਚੋਲੂ।
ਠੀਕ ਹੈ। ਤੇ ਹੁਣ ਆਹ ਜਿਹੜੀ ਮੱਝ ਜੇ,
ਇਹ ਹਰਪੀ ਝੋਟੀ ਗੱਭਣ।
ਅੱਛਾ ਤਿਆਰ ਆ ਇਹ।
ਹਾਂਜੀ, ਇਹ ਹਰਪੀ ਪੂੜੇ ਪਾੜੇ ਤੇ ਖਿੱਚ ਗਈ ਆ, ਕੋਈ ਦੋ ਚਾਰ ਦਿਨ ਲੈ ਜੂਗੀ।
ਕਿੰਨਾ ਕੁ ਲੈ ਜੂ ਟਾਈਮ ਹੈ? ਅੱਛਾ ਠੀਕ। ਸੂਆ ਇਹਦਾ
ਸੂਆ ਇਹਦਾ ਹਰਪੀ ਦੂਜਾ ਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਬਹੁਤ ਠੰਡੀ ਠੰਡੀ ਹੈ ਕਰਮਾਂ ਵਾਲੀ।
ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਥੱਲਿਓਂ ਵੀ ਚੰਗੀ ਤਿਆਰ ਹੁੰਦੀ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ ਇਹਦਾ।
ਹੁਣ ਹਰਪੀ ਸਾਂਭ ਚਾਰ ਪੰਜ ਦਿਨ ਸਾਂਭੀ ਗਈ ਨਾ, ਝੋਟੀ ਬਾਣੀ ਹੋਰ ਜਾਊ ਹੋਰ ਵੀ।
ਹਾਂਜੀ ਠੀਕ ਹੈ ਜੀ, ਲੈ ਜਾਓ ਫਿਰ।
ਯਾਰ ਉੱਤੋਂ ਇਹ
ਕੋਈ ਨਹੀਂ, ਲੈ ਜਾਓ ਲੈ ਜਾਓ।
ਇੱਕ ਨਾ ਹਰਪ੍ਰੀਤ ਜੀ ਝੱਬੂ ਦੀ ਔਲ ਕਰਦੀ ਆ, ਆਹ ਸੰਗਲ ਦੇ ਕੰਨ ਪਏ ਆ, ਉਧਰ ਸੰਗਲ ਪੈਂਦਾ ਤੇ ਉਦਾਂ ਕੋਈ ਗੱਲਬਾਤ ਨਹੀਂ ਕਰਮ ਵਾਲੀ, ਠੰਡੀ ਠੰਡੀ।
ਹਾਂਜੀ ਸੰਗਲ ਤੋਂ ਠੀਕ ਹੈ,
ਕੱਦ ਕੁੱਦ ਫੋਲਿਆ, ਕੋਈ ਨਿੱਕਾ ਕੱਦ ਨਾ ਲਾਵੇ ਮੇਰਾ ਭੈਣ ਭਰਾ। ਹਾਂ,
ਆ ਜਾਓ, ਲੈ ਆਓ
ਥੋੜਾ ਰੱਸੀ ਦਾ ਕਰਦੀ ਆ।
ਲੈ ਜਾਓ।
ਫੋਟੋ ਖਿੱਚਣੀ।
ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਲੱਗਾ ਹੋਇਆ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਕੁ ਭਰੀ ਜਾਊਗੀ ਇਹ?
ਪਹਿਲੇ ਸੂਏ ਦਾ ਨੇ ਦਸ ਕਿਲੋ ਚੋਇਆ ਹਰਪ੍ਰੀਤ, ਕਹਿ ਤਾਂ ਸਾਰੇ ਦਿੰਦੇ ਚੌਦਾਂ ਪੰਦਰਾਂ ਕਿਲੋ ਦਿੱਤਾ ਪਹਿਲਾਂ ਨੇ, ਦਸ ਕਿਲੋ ਦਿੱਤਾ, ਹੁਣ ਵੇਖੋ ਬਾਰਾਂ ਤੇਰਾਂ ਕਿਲੋ ਦੇਈ ਜਾਊ, ਸਾਂਭੀ ਸੁੰਭੀ ਚੰਗੀ ਹੋਵੇ।
ਅੱਛਾ ਹਾਂਜੀ ਠੀਕ ਹੈ ਜੀ। ਇੱਕ ਮਿੰਟ ਰੁਕੋ ਇੱਥੇ। ਤੇ ਥਣ ਇਹਦੇ ਦੇਖ ਸਕਦੇ ਜੇ, ਤੇ ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ।
ਦੋਵਾਂ ਪਾਸੇ ਦੋਵਾਂ ਦੋਵਾਂ ਬੰਨੇ ਚੱਡਾ ਚਿੱਟਾ ਹਰਪ੍ਰੀਤ ਜੀ ਬੱਲਾ।
ਤੇ ਇਹ ਆ ਵੀ ਅਜੇ ਗਾੜ ਵੀ ਚੰਗੀ ਭਰਨੀ ਆ ਇਹਨੇ, ਹਵਾਨਾ ਭਰਨਾ ਹੈ ਅਜੇ ਇਹਨੇ।
ਹੂੰ ਹੂੰ ਹੂੰ
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਰੁਪਈ ਜੀ ਕਰ ਲਈਏ ਲੱਖ,
ਵੇਖ ਲਓ, ਘਰੇ ਚੋਣੀ ਆ ਤੇ ਕਰ ਲਓ ਲੱਖ।
ਘਰੇ ਚੋਣੇ ਜਿੰਨੇ ਖੜਨੀ ਆ ਰੁਪਈ ਜੀ।
ਹਾਂਜੀ ਹਾਂਜੀ
ਪਚਾਨਵੇਂ ਦੀ ਦੇ ਦਈਏ,
ਕਰ ਦੋ ਹੋਰ ਮਾਨਤਾਨ।
ਨੱਬੇ ਦੀ ਦੇ ਦਈਏ,
ਅਠਾਸੀ ਦੀ
ਪਚਾਸੀ ਦੀ ਦੇਣਾ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂ, ਝੋਟੀ ਚੰਗੀ, ਕੱਦ ਬੁੱਤ ਬੜਾ ਹਰਪ੍ਰੀਤ ਜੀ।
ਠੀਕ ਆ।
ਹਾਂਜੀ, ਕੱਦ ਕੁੱਦ ਬੜਾ ਐ, ਮੈਂ ਨੂੰ ਤੇ ਉਂਝ ਵੱਡੀ ਆ।
ਬਾਕੀ ਚਲੋ ਜੇ ਤਿਆਰ ਹੋਣੀ ਆ ਅਜੇ ਅਜੇ ਤੇ ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ। ਤੇ ਆਹ ਮੱਝ ਜਿਹੜੀ ਵੀਰ ਜੀ ਇਹਦੇ?
ਇਹ ਹਰਪ੍ਰੀਤ ਜੀ ਬੱਚਾ ਮਰ ਗਿਆ, ਹੁਣ ਤੇ ਤੋਕੜੀ ਵੱਜਣੀ ਆ।
ਅੱਛਾ, ਠੀਕ ਆ।
ਦੁੱਧ ਇਹਦੇ ਕੋਲ ਸੱਤ ਕਿਲੋ ਖੁੱਲਾ ਡੁੱਲਾ, ਦੋ ਟਾਈਮ ਕੋਈ ਤਸੱਲੀ ਕਰਕੇ ਚੋ ਕੇ ਖੜੇ ਆਪਦੀ ਜਿਹਨੇ ਰੁਪਈਏ ਪੈਸੇ ਭਰਨੇ।
ਠੀਕ ਆ। ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ।
ਇੱਥੇ ਚਵਾ ਕੇ ਦੇਣਾ ਹਰਪ੍ਰੀਤ ਜੀ, ਇਹਨੂੰ ਟੀਕਾ ਲਾਇਆ, ਟੀਕੇ ਤੇ ਮਿਲਦੀ ਆ।
ਹਾਂਜੀ।
ਕਿਸੇ ਵੇਲੇ ਖੁਸ਼ੀ ਜ਼ਿਆਦੀ ਆ ਜੇ ਨਾ ਤੇ ਪਹਾੜੇ ਤੇ ਮਿਲਦੀ ਆ।
ਅੱਛਾ ਅੱਛਾ, ਠੀਕ ਹੈ।
ਹੁਣ ਟੀਕਾ ਲਾ ਕੇ ਬਾਹਰ ਕੱਢੀ ਆ ਤੇ ਵੀ ਚਵਾ ਕੇ ਧਾਰਾਂ ਧੂਰਾਂ ਵਿਖਾ ਦੇ।
ਠੀਕ ਹੈ ਜੀ।
ਹਾਂਜੀ
ਬਾਕੀ ਹੈਗੀ ਚੰਗੀ ਪਿੱਠ ਪੁੜੇ ਦੀ ਮਾਲਕ ਆ, ਉਸ ਤਰ੍ਹਾਂ ਸਰੀਰੋਂ ਚੰਗੀ ਹੈ।
ਹਰਪ੍ਰੀਤ, ਦੋ ਨੰਬਰ ਵਾਲੇ ਪੈਸੇ ਬੜੇ ਲਾਉਂਦੇ ਆ, ਚਾਲੀ ਪੰਤਾਲੀ ਹਜ਼ਾਰ ਰੁਪਈਆ ਆਖਿਆ ਵੀ ਕੀ ਦੇਣੀ ਆ, ਵੀ ਪਾਪ ਕਾਹਨੂੰ ਕਰਨਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਚਲੋ ਕਿਸੇ ਦਾ।
ਆ ਇਸ ਤਰ੍ਹਾਂ ਭਾੜਾ ਪਾ ਲੈਣਾ ਵਾ ਗਾੜੀ ਤੇ ਆ ਇਸ ਤਰ੍ਹਾਂ ਰੱਸੀ ਪਾ ਲੈਣੀ ਹੈ। ਚੰਗੀ ਆ ਵੀਰ ਜੀ।
ਪੰਜ ਹਜ਼ਾਰ ਰੁਪਏ ਜੀ
ਤੇ ਆ ਥਣ ਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਦਿਖਾ ਦਿਓ ਚਵਾ ਵੀਰ ਜੀ।
ਕਿਲੋ ਤੇ ਗਾਲ ਹਜ਼ਾਰ ਰੁਪਈਆ।
ਠੀਕ ਹੈ ਜੀ। ਤੇ ਮਗਲੇ ਥਣਾਂ ਦਾ ਵੀ ਚਵਾ ਦਿਖਾ ਦੇ ਇੱਕ ਵਾਰੀ।
ਨਾ ਵੇਖੋ
ਬਾਕੀ ਇਹ ਵੀ ਚਲੋ ਸ਼ਾਮ ਦਾ ਟਾਈਮ ਥੋੜਾ ਮੱਖੀ ਮੱਛਰ ਵੀ ਹੋ ਜਾਂਦਾ ਆ।
ਜਰਾ।
ਲਗਭਗ ਚਵਾਈ ਜਿਹੜੀ ਇਹਦੀ ਹੋਈ ਗਈ ਹੈ। ਕਿੰਨਾ ਫਿਰ ਵੀਰ ਜੀ ਮੁੱਲ ਰੱਖੀ ਆਪਾਂ?
ਇਹਦਾ ਮੁੱਲ ਹਰਪ੍ਰੀਤ ਜੀ ਪਚਵੰਜਾ ਹਜ਼ਾਰ ਰੁਪਇਆ ਕਰਦੇ ਆ।
ਕਿੰਨਾ ਕਰ ਦੋ ਕੋਈ ਮਾਨਤਾ ਨਾ ਹੋਰ।
ਪਚਵੰਜਾ ਹਜ਼ਾਰ ਰੁਪਇਆ। ਦੋ ਹਜ਼ਾਰ ਕਰ ਦਈਏ।
ਹਜ਼ਾਰ ਹੋਰ ਕਰ ਦਈਏ, ਬਵੰਜਾ ਹਜ਼ਾਰ ਦੀ ਦੇ।
ਦੇ ਹਜ਼ਾਰ ਰੁਪਇਆ।
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮਾਨਤਾਨ ਮੌਕੇ ਤੇ ਹੋ ਜਾਊਗਾ।
ਠੀਕ ਹੈ ਜੀ।
ਇਹ ਸਿਰਫ ਤੁਹਾਨੂੰ ਚਵਾ ਹੀ ਵਿਖਾਇਆ ਵਾ, ਬਾਕੀ ਤੁਸੀਂ ਆਪਣੀ ਦੋ ਟਾਈਮ ਚੋ ਕੇ ਖੜਨੀ ਆ, ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।